ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਹੀ ਆਪਾਂ ਗੱਲ ਕਰਾਂਗੇ ਕਿ Chopehrasahib ਕੀ ਹੁੰਦਾ ਹੈ, ਕਿ Chopehrasahib ਦਾ ਅਰਥ ਕੀ ਹੈ ਜੀ ਤੇ ਇਹ ਮਰਿਆਦਾ ਕਿਵੇਂ ਸ਼ੁਰੂ ਹੋਈ। ਖਾਲਸਾ ਪੰਥ ਦੇ ਗੁਰੂ ਸਿੱਖਾਂ ਨੇ Chopehrasahib ਦੀ ਮਰਿਆਦਾ ਬੰਨੀ ਸੀ। ਐਤਵਾਰ ਸੰਡੇ ਨੂੰ ਹਰ ਇੱਕ ਇਨਸਾਨ ਦੀ ਕੰਮਾਂ ਕਾਜਾਂ ਤੋਂ ਛੁੱਟੀ ਹੁੰਦੀ ਹੈ। ਜਿਹੜੀ ਵੀ ਸੰਗਤ ਗੁਰੂ ਘਰ ਜੁੜ ਕੇ ਜਾਂ ਘਰੇ ਬੈਠ ਕੇ Chopehrasahib ਵਿੱਚ ਹਾਜ਼ਰੀ ਭਰਦੀ ਹੈ, ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਗੁਰੂ ਸਾਹਿਬ ਆਪਣੇ ਆਪ ਦੂਰ ਕਰ ਦਿੰਦੇ ਨੇ। ਤੇ ਅੰਮ੍ਰਿਤਸਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਹਰ ਐਤਵਾਰ 12 ਤੋਂ 4 Chopehrasahib ਕੱਟਿਆ ਜਾਂਦਾ ਹੈ ਤੇ ਸੈਟਰਡੇ ਨੂੰ ਰਾਤ ਨੂੰ 10 ਤੋਂ 2 Chopehrasahib ਕੱਟਿਆ ਜਾਂਦਾ ਹੈ ਜੀ। ਤੇ ਜੇਕਰ ਆਪ ਜੀ ਘਰੇ ਬੈਠ ਕੇ Chopehrasahib ਕੱਟਦੇ ਹੋ ਤੇ ਆਪ ਜੀ ਨੇ Chopehrasahib ਦੇ ਪਾਠ 12 ਵਜੇ ਆਰੰਭ ਕਰਨੇ, 5 ਪਾਠ ਜਪਜੀ ਸਾਹਿਬ ਜੀ ਦੇ, 2 ਪਾਠ ਚੌਪਈ ਸਾਹਿਬ ਜੀ ਦੇ ਅਤੇ 1 ਪਾਠ ਸੁਖਮਨੀ ਸਾਹਿਬ ਜੀ ਦਾ, 6 ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਆਪ ਜੀ Chopehrasahib ਵਿੱਚ ਹਾਜ਼ਰੀ ਭਰਨੀ ਹੈ ਜੀ। ਤੇ ਆਪ ਜੀ ਕੜਾਹ ਪ੍ਰਸਾਦ ਦੀ ਦੇਗ ਜ਼ਰੂਰ ਤਿਆਰ ਕਰਨੀ ਹੈ ਜੀ। ਫਿਰ ਗੁਰੂ ਦੇ ਚਰਨਾਂ 'ਚ ਕੜਾਹ ਪ੍ਰਸ਼ਾਦ ਸਜਾ ਕੇ ਤੁਸੀਂ ਅਰਦਾਸ ਕਰਨੀ ਹੈ। ਜਿਸ ਵੀ ਕੰਮ ਲਈ ਤੁਸੀਂ Chopehrasahib ਕੱਟ ਰਹੇ ਹੋ, ਉਸ ਬਾਰੇ ਗੁਰੂ ਦੇ ਚਰਨਾਂ ਵਿੱਚ ਸ਼ਹੀਦਾਂ ਨੂੰ ਹਾਜ਼ਰ ਜਾਣ ਕੇ ਅਰਦਾਸ ਕਰਿਓ। ਦੁਨੀਆ ਵਿੱਚ ਕੋਈ ਵੀ ਕੰਮ ਹੋਵੇ, ਗੁਰੂ ਜੀ ਆਪ ਸਫਲਾ ਕਰਦੇ ਨੇ। ਵੱਡੀ ਤੋਂ ਵੱਡੀ ਰੁਕਾਵਟ ਗੁਰੂ ਜੀ ਆਪ ਦੂਰ ਕਰਦੇ ਨੇ, ਜਿਹੜਾ ਵੀ Chopehrasahib ਪੂਰੀ ਸ਼ਰਧਾ ਨਾਲ ਕੱਟਦਾ ਹੈ। ਸੋ ਤੁਸੀਂ ਵੀ ਜੀ Chopehrasahib ਜ਼ਰੂਰ ਆਪਣੇ ਘਰ ਦੇ ਵਿੱਚ ਕੱਟਿਆ ਕਰੋ। ਤੁਹਾਡੇ ਕੋਲ ਜਿਹੜੇ ਦਿਨ ਟਾਈਮ ਲੱਗਦਾ, ਵੈਸੇ ਤਾਂ ਜੀ ਐਤਵਾਰ ਦਾ ਜਿਹੜਾ ਦਿਨ ਬੰਨਿਆ ਗਿਆ ਹੈ, ਪਰ ਜ਼ਰੂਰੀ ਨਹੀਂ ਹੈ ਕਿ ਐਤਵਾਰ ਜੇ ਖੁੰਝ ਜਾਵੇ ਜਾਂ ਕਈ ਇੱਦਾਂ ਦੇ ਪਰਸਨ ਵੀ ਹੋ ਸਕਦੇ ਆ ਜਿਨ੍ਹਾਂ ਕੋਲ ਐਤਵਾਰ ਨੂੰ ਟਾਈਮ ਨਹੀਂ ਜੀ, ਫਿਰ ਤੁਸੀਂ ਕਿਸੇ ਅਦਰ ਡੇ ਵੀ ਵੀਕ ਦੇ ਤੁਸੀਂ ਕਿਸੇ ਵੀ ਦਿਨ ਤੁਸੀਂ ਕੱਟ ਸਕਦੇ ਹੋ Chopehrasahib, ਪਰ ਦਿਨ ਤੁਸੀਂ ਇੱਕੋ ਹੀ ਰੱਖਣਾ ਹੈ ਜੀ। ਜਿਵੇਂ ਕਿ ਮੈਂ ਪਹਿਲਾਂ ਹੀ ਵੀਡੀਓਜ਼ ਵਿੱਚ ਵੀ ਦੱਸਿਆ, ਦਿਨ ਇੱਕ ਸਿਲੈਕਟ ਕਰਨਾ ਤੁਸੀਂ, ਠੀਕ ਹੈ ਜੀ। ਜੇ ਉਹੀ ਦਿਨ ਫਿਰ ਤੁਸੀਂ ਰੈਗੂਲਰ ਰੱਖਣਾ ਕਿ ਜਿਵੇਂ ਤੁਸੀਂ ਮੰਡੇ ਕੱਟ ਰਹੇ ਹੋ ਤੇ ਮੰਡੇ ਹੀ ਹੋਣਾ ਚਾਹੀਦਾ, ਸੰਡੇ ਕੱਟ ਰਹੇ ਹੋ ਸੰਡੇ ਹੀ ਹੋਣਾ ਚਾਹੀਦਾ, ਠੀਕ ਹੈ ਜੀ, ਵੈਡਨੈਸਡੇ, ਕੋਈ ਵੀ ਦਿਨ। ਪਰ ਜੇ ਤੁਸੀਂ ਸੰਡੇ ਨੂੰ ਕੱਟ ਸਕਦੇ ਹੋ ਤਾਂ ਸਭ ਤੋਂ ਬੈਸਟ ਵਾ ਜੀ, ਠੀਕ ਹੈ ਜੀ, ਕਿਉਂਕਿ ਇਹ ਸ਼ਹੀਦਾਂ ਦਾ ਦਿਨ ਹੁੰਦਾ। ਤੇ ਬਾਕੀ ਜੀ Chopehrasahib ਜਿਹੜਾ ਉੱਥੇ ਆ ਉਹ ਵੀ ਸੰਡੇ ਨੂੰ ਕੱਟਿਆ ਜਾਂਦਾ। ਹਾਂਜੀ, ਰਾਤ ਦੇ ਵੀ ਕੱਟੇ ਜਾਂਦੇ ਆ, ਉਹ ਸੈਟਰਡੇ ਨੂੰ ਕੱਟੇ ਜਾਂਦੇ ਆ ਜੀ, ਠੀਕ ਹੈ ਜੀ, ਰਾਤ ਨੂੰ 10 ਤੋਂ 2 ਤੱਕ। ਤੇ ਜਿਹੜੇ ਰਾਤ ਨੂੰ ਕੱਟ ਸਕਦੇ ਆ, ਫਿਰ ਤੁਸੀਂ ਦੇਖ ਲਓ, ਤੁਸੀਂ ਰਾਤ ਨੂੰ ਕੱਟ ਸਕਦੇ ਹੋ, ਠੀਕ ਹੈ ਜੀ। ਤੇ Chopehrasahib ਜੀ ਕੱਟਣ ਤੋਂ ਪਹਿਲਾਂ ਤੁਸੀਂ ਪ੍ਰੋਪਰ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ, ਠੀਕ ਹੈ ਜੀ, ਆਪਣੇ ਜਿੱਥੇ ਤੁਸੀਂ ਪੂਜਾ ਪਾਠ ਵਗੈਰਾ ਕਰਦੇ ਹੋ, ਧੂਪ ਬੱਤੀ ਲਗਾਉਂਦੇ ਹੋ, ਉੱਥੇ ਤੁਸੀਂ ਨੀਚੇ ਇੱਕ ਸਾਫ਼ ਚਾਦਰ ਜਾਂ ਚਟਾਈ ਵਿਛਾ ਕੇ ਉੱਥੇ ਬੈਠ ਕੇ ਤੁਸੀਂ ਦੇਸੀ ਘਿਓ ਦੀ ਦੇਗ ਜਗਾ ਕੇ ਮਹਾਰਾਜ ਜੀ ਦਾ ਸਰੂਪ ਰੱਖ ਕੇ, ਜਿਹੜੇ ਬਾਬਾ ਦੀਪ ਸਿੰਘ ਜੀ ਆ, ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਹਾਜ਼ਰ ਨਾਜ਼ਰ ਮੰਨ ਕੇ ਉੱਥੇ ਬੈਠ ਕੇ ਤੁਸੀਂ Chopehrasahib ਕੱਟਣਾ ਹੈ। ਠੀਕ ਹੈ ਜੀ। ਜਿਨ੍ਹਾਂ ਨੂੰ ਤਾਂ ਕੋਈ ਫਿਜ਼ੀਕਲ ਪ੍ਰੋਬਲਮ ਨਹੀਂ ਹੈਗੀ ਜੀ, ਉਹ ਤਾਂ ਪ੍ਰੋਪਰ ਨੀਚੇ ਬੈਠ ਕੇ ਚੌਂਕੜੀ ਮਾਰ ਕੇ ਤੁਸੀਂ Chopehrasahib ਕੱਟਣਾ ਹੈ। ਹਾਂਜੀ, ਜਿਨ੍ਹਾਂ ਨੂੰ ਫਿਜ਼ੀਕਲ ਪ੍ਰੋਬਲਮ ਆ ਥੋੜ੍ਹੀ ਜਿਹੀ, ਜਿਹੜੇ ਲੌਂਗ ਟਾਈਮ ਨੀਚੇ ਨਹੀਂ ਬੈਠ ਸਕਦੇ ਤੇ ਜਿਹੜੇ ਥੋੜ੍ਹੇ ਜਿਹੇ ਓਲਡ ਨੇ, ਠੀਕ ਹੈ ਜੀ, ਏਜ ਥੋੜ੍ਹੀ ਜਿਨ੍ਹਾਂ ਦੀ ਜ਼ਿਆਦਾ ਆ, ਹਨਾ, ਕੁਛ ਆਪਣੇ ਮਾਤਾਵਾਂ ਜੀ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਨੀਚੇ ਨਹੀਂ ਬੈਠ ਸਕਦੀਆਂ, ਤੇ ਤੁਸੀਂ ਉਸ ਕੰਡੀਸ਼ਨ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਚੇਅਰ ਲੈ ਸਕਦੇ ਨੇ। ਤੇ ਬਾਕੀ ਜੀ ਹੋ ਸਕੇ ਤਾਂ ਨੀਚੇ ਬੈਠ ਕੇ Chopehrasahib ਕੱਟਣਾ ਆ ਪੂਰੀ ਸ਼ਰਧਾ ਦੇ ਨਾਲ। ਓਕੇ ਜੀ। ਤੇ ਹੋਪ ਤੁਹਾਨੂੰ ਜਿਹੜੀ ਇਹ ਮੇਰੀ ਜਾਣਕਾਰੀ ਆ ਵਧੀਆ ਲੱਗੀ ਹੋਊਗੀ। ਜੇ ਤੁਸੀਂ ਪ੍ਰੋਪਰ ਐਨ ਵਿਧੀ ਨਾਲ ਜਾਣਨਾ ਚਾਹੁੰਦੇ ਹੋ Chopehrasahib ਕਿਵੇਂ ਕੱਟਣਾ ਹੈ, ਕੀ ਹਿਸਾਬ ਕਿਤਾਬ ਹੈ ਜੀ ਸਾਰਾ, ਮੈਂ ਇਸ ਨਾਲ ਰਿਲੇਟਡ ਵੀਡੀਓ ਪਾਈ ਹੋਈ ਹੈ ਜੀ ਆਪਣੇ ਚੈਨਲ ਤੇ, Chopehrasahib ਦੀ ਕੀ ਮਰਿਆਦਾ ਹੈ, ਕੀ ਵਿਧੀ ਹੈ ਤੇ ਘਰ ਦੇ ਵਿੱਚ Chopehrasahib ਪ੍ਰੋਪਰ ਕਿਵੇਂ ਕੱਟਣਾ ਹੈ। ਤੇ ਹੋਰ ਵੀ Chopehrasahib ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਆਪਾਂ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ ਜੀ। ਤੇ ਜਿਹੜੇ ਮੇਰੇ ਭੈਣ ਭਰਾ ਜਾਣਨਾ ਚਾਹੁੰਦੇ ਨੇ, ਤੁਸੀਂ ਮੇਰੀ ਆਈਡੀ ਤੇ ਵਿਜ਼ਿਟ ਕਰਕੇ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਓਕੇ ਜੀ। ਤੇ ਹੋਪ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਜਾਣਕਾਰੀ ਅੱਜ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੇ ਵੀਡੀਓਜ਼ ਦੀ ਨੋਟੀਫਿਕੇਸ਼ਨਸ ਤੁਹਾਡੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। Waheguru ji ਕਾ ਖਾਲਸਾ, Waheguru ji ਕੀ ਫਤਿਹ।